ਮਨ ਸੁਖ ਪਾਵੈ, ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ। ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਲਿਵ ਲਾਵੋ ਤਿਸ ਰਾਮ ਸਨੇਹੀ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਜੈ ਪ੍ਰਸਾਦ ਤੇਰਾ ਓਲਾ ਰਹਿਤ, ਜੈ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਮਨ ਸੁਖ ਪਾਵੈ ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸਰਨੀ ਪਰ ਠਾਕੁਰ ਪ੍ਰਭ ਤਾਕੇ। ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ। ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ, ਮਨ ਸੁਖ ਪਾਵੈ। ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਮਨ ਸਾਸ ਸਾਸ ਸਿਮਰੋ ਪ੍ਰਭ ਊਚੇ। ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਮਨ ਸੁਖ ਪਾਵੈ, ਮਨ ਸੁਖ ਪਾਵੈ। ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਜੈ ਪ੍ਰਸਾਦ ਪਾਈ ਦੁਰਲਭ ਦੇਹ,
ਜਹ ਪ੍ਰਸਾਦ ਪਾਈ ਦੁਰਲਭ ਦੇਹ, ਜਹ ਪ੍ਰਸਾਦ ਪਾਈ ਦੁਰਲਭ ਦੇਹ, ਦੁਰਲਭ ਦੇਹ, ਜਹ ਪ੍ਰਸਾਦ ਪਾਈ।
ਦੁਰਲਭ ਦੇਹ ਪਾਈ ਵਡ ਭਾਗੀ, ਨਾਮ ਨ ਜਪੈ ਤੇ ਆਤਮ ਘਾਤੀ। ਜੈ ਪ੍ਰਸਾਦ ਪਾਈ ਦੁਰਲਭ ਦੇਹ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਜੈ ਪ੍ਰਸਾਦ, ਜੈ ਪ੍ਰਸਾਦ, ਓ ਜੈ ਪ੍ਰਸਾਦ ਪਾਈ
ਦੁਰਲਭ ਦੇਹ,
ਨਾਨਕ ਤਾਂ ਕੀ ਭਗਤ ਕਰੇ। ਨਾਨਕ ਤਾਂ ਕੀ ਭਗਤ ਕਰੇ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਮਨ ਸੁਖ ਪਾਵਹਿ, ਮਨ ਸੁਖ ਪਾਵਹਿ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ,
ਹਰ ਹਰ ਜਸ ਕਹਿਤ।
ਗਾਵੀਐ ਸੁਣੀਐ ਮਨ ਰਖੀਐ ਭਾਅ, ਦੁਖ ਪਰ ਹਰ ਸੁਖ ਕਰ ਲੈ ਜਾ। ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਮਨ ਸੁਖ ਪਾਵੈ, ਮਨ ਸੁਖ ਪਾਵੈ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੋਰੇ ਕੰਠ ਰਤਨ ਪੇਖ ਦੁਖ ਨਾਸਨਾ। ਹਰ ਹਰ ਜਸ ਕਹਿਤ।
ਜੇ ਪ੍ਰਸਾਦ ਪਾਈ ਦੁਰਲਭ ਦੇਹ,
ਨਾਨਕ ਤਾਂ ਕੀ ਭਗਤ ਕਰੇ।
ਤੁਮਰੀ ਕਿਰਪਾ ਤੇ
ਮਾਨੁਖ ਦੇਹ ਪਾਈ, ਦੇਹੋ ਦਰਸ ਹਰ ਰਾਇਆ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਜੀ ਦੇ ਵਿੱਚ 24 ਅਸ਼ਟਪਦੀਆਂ ਹਨ। ਹਰ ਇੱਕ ਅਸ਼ਟਪਦੀ ਵਿੱਚ ਅਲੱਗ-ਅਲੱਗ ਵਿਚਾਰ ਦਿੱਤੀ ਹੈ ਗੁਰੂ ਸਾਹਿਬਾਨ ਜੀ ਨੇ।
ਇੱਕ ਵਿਚਾਰ, ਇੱਕ ਅਸ਼ਟਪਦੀ ਹੈ ਜੈ ਪ੍ਰਸਾਦ ਦੀ। ਪ੍ਰਸਾਦ ਕਿਰਪਾ, ਜੈ ਪ੍ਰਸਾਦ ਜਿਸ ਦੀ ਕਿਰਪਾ ਦੇ ਨਾਲ। ਅੱਗੋਂ ਇੱਕ ਇੱਕ ਤੁਕ ਵਿੱਚ ਅਲੱਗ-ਅਲੱਗ ਉਹ ਦਾਤਾਂ, ਉਹ ਬਲੇਸਿੰਗਸ, ਉਹ ਕਿਰਪਾ ਜੋ ਮਨੁੱਖ ਨੂੰ ਮਿਲੀ ਹੈ, ਪ੍ਰਮਾਤਮਾ ਨੇ ਦਿੱਤੀ ਹੈ, ਪਰ ਮਨੁੱਖ ਭੁੱਲ ਬੈਠਾ ਹੈ। ਤੇ ਗੁਰੂ ਸਾਹਿਬ ਉਸ ਤੋਂ ਅਵਗਤ ਕਰਾਉਂਦੇ ਹਨ, ਜਾਣਕਾਰੀ ਦਿੰਦੇ ਹਨ ਵੀ ਜਿਸ ਦੀ ਕਿਰਪਾ ਦੇ ਨਾਲ ਤੈਨੂੰ ਆਹ ਮਿਲਿਆ ਤੇ ਫਿਰ ਉਹਨੂੰ ਯਾਦ ਕਰ। ਸਾਡਾ ਕੋਈ ਇੱਥੇ ਬੈਰੂਨੀ ਦੁਨੀਆ ਵਿੱਚ ਸੰਸਾਰਿਕ ਕੰਮ ਹੋਵੇ, ਕੋਈ ਕੰਮ ਕਰਾ ਦੇਵੇ, ਅਸੀਂ ਉਹਦਾ ਕਿੰਨੀ ਵਾਰੀ thank you ਕਰਦੇ ਹਾਂ, ਧੰਨਵਾਦ ਕਰਦੇ ਹਾਂ, ਉਹਨੂੰ ਕੁਛ ਦਿੰਦੇ ਵੀ ਹਾਂ ਖੁਸ਼ ਹੋ ਕੇ। ਪਰ ਜਿਸ ਦੀ ਕਿਰਪਾ ਨਾਲ ਤੇਰਾ ਇੰਨਾ ਕੁਛ ਹੋਇਆ ਤੇ ਉਹਨੂੰ ਤੂੰ ਯਾਦ ਹੀ ਨਹੀਂ ਕਰਦਾ। ਇਹ ਅਸ਼ਟਪਦੀ ਦੇ ਵਿੱਚ ਹੈ। ਇਹ ਅਸ਼ਟਪਦੀ ਵਿੱਚ ਇੱਕ ਪੌੜੀ ਇਹ ਵੀ ਹੈ, ਜੈ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੈ। ਇਨਸਾਨ ਦੀਆਂ ਲੋੜਾਂ ਕੀ ਹਨ? ਖਾਣਾ ਪੀਣਾ ਵਧੀਆ ਹੋਵੇ ਇੱਕ। ਇਨਸਾਨ ਦੀ ਦੂਸਰੀ ਲੋੜ ਹੈ ਵੱਡੇ ਵੱਡੇ ਘਰ ਮਹਿਲ ਮੇਰੇ ਹੋਣ, ਉਹ ਵੀ ਠੀਕ ਹੈ। ਉਸ ਮਹਿਲ ਦੇ ਵਿੱਚ ਪਰਿਵਾਰ ਦੇ ਨਾਲ ਰਹਿ ਕੇ ਸੁਖੀ ਸਾਂਦੀ ਵਸਣਾ, ਇਹ ਵੀ ਜ਼ਰੂਰਤ ਹੈ। ਇਹ ਜ਼ਰੂਰਤਾਂ ਬੁਨਿਆਦੀ ਜ਼ਰੂਰਤਾਂ ਹਨ। ਤੇ ਗੁਰੂ ਸਾਹਿਬ ਕਹਿੰਦੇ ਜਦ ਤੈਨੂੰ ਮਿਲ ਗਈਆਂ ਨੇ ਤੇ ਫਿਰ ਜਿਹਦੀ ਕਿਰਪਾ ਨਾਲ ਮਿਲੀਆਂ ਤੂੰ ਉਹਨੂੰ ਕਿਉਂ ਭੁੱਲ ਗਿਆ? ਕਿਉਂ ਦੁੱਖਾਂ ਦਾ ਕਾਰਨ ਤੂੰ ਸਹੇੜ ਲਿਆ ਹੈ? ਦੁਖੀ ਇਸੀ ਕਰਕੇ ਹੋ ਰਿਹਾ ਹੈ ਕਿ ਪ੍ਰਭੂ ਦੀ ਦਿੱਤੀ ਹੋਈ ਦਾਤ ਦਾ ਤੂੰ ਸ਼ੁਕਰ ਨਹੀਂ ਮਨਾਉਂਦਾ, ਤੂੰ ਐਪਰੀਸ਼ੀਏਟ ਨਹੀਂ ਕਰਦਾ ਜੋ ਤੈਨੂੰ ਮਿਲਿਆ ਹੈ, ਤੂੰ ਗਿਲਾ ਕਰਦਾ ਹੈ ਜੋ ਤੈਨੂੰ ਨਹੀਂ ਮਿਲਿਆ। ਜੈ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ। ਜਦੋਂ ਭੋਜਨ ਛਕੋ ਇਹ ਪੌੜੀ ਦਾ ਪਾਠ ਜ਼ਰੂਰ ਕਰੋ, ਕਿਉਂਕਿ ਉਹਦੀ ਕਿਰਪਾ ਨਾਲ ਹੋ ਰਿਹਾ ਹੈ। ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਜਿਹਦੀ ਕਿਰਪਾ ਦੇ ਨਾਲ ਤੂੰ ਇੰਨਾ ਕੁਝ ਭਿੰਨ ਭਿੰਨ ਤਰ੍ਹਾਂ ਦੇ ਵਿਅੰਜਨ ਖਾਂਦਾ ਹੈ। ਕੀ ਕਰ? ਤਿਸ ਠਾਕੁਰ ਕੋ ਰੱਖ ਮਨ ਮੈਂ, ਉਸ ਠਾਕੁਰ ਨੂੰ ਆਪਣੇ ਮਨ 'ਚ ਵਸਾ ਕੇ ਰੱਖ। ਤੇ ਬੰਦਾ ਫਿਰ ਇੱਕ ਜ਼ਰੂਰਤ ਇਹ ਵੀ ਹੈ, ਹੁਣ ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਹੈ, ਹੁਣ ਇੱਥੇ ਤੇ ਅਸੀਂ ਬੈਠ ਗਏ ਹਾਂ ਸਾਦਗੀ ਦੇ ਵਿੱਚ ਆ ਕੇ, ਹੁਣ ਅੱਜ ਸ਼ਾਮ ਨੂੰ ਪਾਰਟੀ ਹੋਵੇ ਤੇ ਤੁਸੀਂ ਐਂ ਤਾਂ ਨਹੀਂ ਜਾਂਦੇ, ਘਰ ਜਾ ਕੇ ਤਿਆਰ ਹੋਵੋਗੇ, ਨਵੇਂ ਨਵੇਂ ਸੂਟ ਪਾਉਂਗੇ, ਕੋਟ ਪੈਂਟ ਪਾ ਕੇ, ਟਾਈਆਂ ਲਾ ਕੇ, ਸੈਂਟ ਲਾ ਕੇ ਜਾਓਗੇ। ਗੁਰੂ ਸਾਹਿਬ ਨੇ ਮਨਾ ਥੋੜ੍ਹੀ ਕੀਤਾ ਸੈਂਟ ਨਾ ਲਾ, ਕਿਸੇ ਗੱਲ ਵਾਸਤੇ ਮਨਾ ਨਹੀਂ ਕੀਤਾ।
ਜੈ ਪ੍ਰਸਾਦ ਸੁਗੰਧਤ ਤਨ ਦੇਹੀ, ਜੈ ਪ੍ਰਸਾਦ ਸੁਗੰਧਤ ਤਨ ਲਾਵੈ। ਜਿਸ ਦੀ ਕਿਰਪਾ ਦੇ ਨਾਲ ਤੇਰੀ ਇੰਨੀ ਗੱਲ ਬਣੀ ਹੈ, ਤੂੰ ਸੁਗੰਧੀਆਂ ਲਾ ਕੇ ਨਵੇਂ ਨਵੇਂ ਕੱਪੜੇ ਪਾ ਕੇ ਰੱਖਦਾ ਹੈ, ਪਾ, ਤੈਨੂੰ ਮਨਾ ਥੋੜੀ ਕੀਤਾ ਹੈ। ਜੈ ਪ੍ਰਸਾਦ ਸੁਗੰਧ ਤਨ ਲਾਵੈ, ਪਰ ਇੱਕ ਕੰਮ ਕਰ, ਤਿਸ ਕੋ ਸਿਮਰਤ ਪਰਮਗਤ ਪਾਵੈ। ਜਿਹਦੀ ਕਿਰਪਾ ਨਾਲ ਇੰਨਾ ਕੁਝ ਪ੍ਰਾਪਤ ਹੋਇਆ, ਉਹਨੂੰ ਸਿਮਰ, ਪਰਮਗਤੀ ਪ੍ਰਾਪਤ ਕਰ। ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੈ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੈ ਪ੍ਰਸਾਦ ਬਸੈ ਸੁਖ ਮੰਦਰ। ਸੋਹਣਾ ਘਰ ਹੈ, ਵੱਡਾ ਘਰ, ਵਧੀਆ ਸੁੱਖਾਂ ਨਾਲ ਵਸ ਰਿਹਾ ਹੈ। ਤੈਨੂੰ ਇਹ ਤਾਂ ਨਹੀਂ ਗੁਰੂ ਨੇ ਕਿਹਾ ਤੂੰ ਘਰੋਂ ਚ ਨਿਕਲ ਕੇ ਝੌਂਪੜੀ 'ਚ ਵੜ ਜਾ, ਨਹੀਂ, ਰਹਿ ਵੱਡੇ ਵੱਡੀਆਂ ਕੋਠੀਆਂ 'ਚ ਰਹਿ, ਪਰ ਜੈ ਪ੍ਰਸਾਦ ਬਸੈ ਸੁਖ ਮੰਦਰ, ਜਿਹਦੀ ਕਿਰਪਾ ਨਾਲ ਤੂੰ ਸੁਖੀ ਸਾਂਦੀ ਇਸ ਮੰਦਰ ਗ੍ਰਹਿ ਵਿੱਚ ਵਸ ਰਿਹਾ ਹੈ, ਤਿਸੇ ਧਿਆਏ ਸਦਾ ਮਨ ਅੰਦਰ। ਉਹਨੂੰ ਮਨ ਵਿੱਚ ਧਿਆ, ਉਹਨੂੰ ਯਾਦ ਰੱਖ, ਉਹਨੂੰ thank you ਕਰ ਵੀ ਹੇ ਪ੍ਰਭੂ, ਤੇਰੀ ਕਿਰਪਾ ਨਾਲ ਹੀ ਸਭ ਕੁਝ ਹੈ। ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਕੀ ਕਰ ਆਠ ਪਹਿਰੋ ਸਿਮਰੋ ਤਿਸ ਰਸਨਾ। ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਤੂੰ ਕਿਰਪਾ, ਪ੍ਰਭੂ ਤੇਰੇ ਤੇ ਕਿਰਪਾ ਕਰੇ, ਜਿਸ ਤੋਂ ਸਭ ਕੁਝ ਦਾਤਾਂ ਪ੍ਰਾਪਤ ਹੋਈਆਂ, ਤੂੰ ਉਹਨੂੰ ਯਾਦ ਕਰ, ਉਹਨੂੰ ਮਨ 'ਚ ਵਸਾ। ਐਵੇਂ ਹੀ ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਇੰਨੀ ਸੋਹਣੀ ਦੇਹ ਮਿਲੀ ਹੈ, ਸਰੀਰ ਮਿਲਿਆ ਹੈ। ਇਹ ਜਿਹੜੇ ਅਰੋਗ ਸਰੀਰ ਦੀ ਕੀਮਤ ਤੇ ਰੋਗੀ ਜਾਣਦਾ ਹੈ ਵੀ ਅਰੋਗ ਸਰੀਰ ਹੁੰਦਾ ਕੀ ਹੈ। ਤੇ ਜਦੋਂ ਅਸੀਂ ਅਰੋਗ ਹੁੰਦੇ ਹਾਂ, ਉਦੋਂ ਅਸੀਂ ਹੋਰ ਗਿਲੇ ਸ਼ਿਕਵੇ ਕਰਦੇ ਹਾਂ, ਪਰ ਜਿਹਨੂੰ ਕੋਈ ਘਾਟ ਹੈ ਨਾ, ਉਹਨੂੰ ਪਤਾ ਹੈ ਵੀ ਸਰੀਰ ਕੀ ਹੁੰਦਾ ਹੈ। ਇਹ ਭੁੱਖੇ ਨੂੰ ਪਤਾ ਭੋਜਨ ਦੀ ਕੀ ਵੈਲਿਊ ਹੈ, ਇਹ ਨੰਗੇ ਨੂੰ ਪਤਾ ਹੈ ਕੱਪੜੇ ਦੀ ਕੀ ਵੈਲਿਊ ਹੈ। ਇੱਕ ਸ਼ਾਇਰ ਨੇ ਲਿਖਿਆ ਸੀ ਬਹੁਤ ਵਧੀਆ, ਹੁਣ ਫੈਸ਼ਨ ਜੋ ਚੱਲ ਪਿਆ। ਉਹ ਕਹਿੰਦਾ ਗਰੀਬਾਂ ਨੂੰ ਤਾਂ ਮਜਬੂਰੀ ਹੈ, ਤਨ ਢੱਕਣ ਵਾਸਤੇ ਪੈਸੇ ਨਹੀਂ, ਕੱਪੜੇ ਨਹੀਂ ਉਹਨਾਂ ਕੋਲ, ਪੈਸੇ ਨਹੀਂ ਤੇ ਕੱਪੜੇ ਨਹੀਂ। ਗਰੀਬਾਂ ਨੂੰ ਮਜਬੂਰੀ ਹੈ ਨੰਗੇ ਰਹਿਣਾ, ਅਮੀਰਾਂ ਦਾ ਸ਼ੌਕ ਹੈ ਨੰਗੇ ਰਹਿਣਾ। ਕਿੰਨੀ ਗੱਲ, ਕਿੰਨਾ ਕਟਾਕਸ਼ ਕਰ ਦਿੱਤਾ। गरीबों के पास तन ढकने को कपड़ा नहीं, अमीरों को तन ढकने का शौक नहीं। ਉਹਨਾਂ ਨੂੰ ਨੰਗੇ ਰਹਿਣ ਦਾ ਸ਼ੌਕ, ਉਹਨਾਂ ਕੋਲ ਹੈ ਤੌਫੀਕ, ਲੈ ਸਕਦੇ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਗੁਰੂ ਨਾਨਕ ਸਾਹਿਬ ਆਹ ਕਲਯੁਗ ਦਾ ਅੱਜ ਦਾ ਚਰਿੱਤਰ ਖਿੱਚ ਕੇ ਗੁਰੂ ਨਾਨਕ ਸਾਹਿਬ ਨੇ ਉਦੋਂ ਲਿਖ ਦਿੱਤਾ ਸੀ ਵੀ ਆਹ ਕੁਛ ਹੋਣਾ ਹੈ, ਆਹ ਕਲਯੁਗ ਦੀ ਨਿਸ਼ਾਨੀ।
ਔਰਤ ਨੂੰ ਦਿਖਾਵਾ ਕਰਨ ਦਾ ਚਾਅ ਕੁੱਦੇਗਾ, ਔਰਤ ਨੂੰ ਆਪਣੀ ਐਗਜ਼ੀਬਿਸ਼ਨ ਲਾਉਣ ਦਾ ਚਾਅ ਹੋਏਗਾ। ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਯਾਦ ਕੀ ਸ਼ਿਕਾਰੀ। ਤੇ ਅੱਗੋਂ ਬਹੁਤ ਕੁਝ ਲਿਖਿਆ ਹੈ, ਪੜ੍ਹ ਲੈਣਾ ਘਰ ਜਾ ਕੇ। ਤੋ ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜਹ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ। ਮੇਰੇ ਮਨ ਨੂੰ ਸੁਖ ਪ੍ਰਾਪਤ ਹੁੰਦਾ ਹੈ ਕਦੋਂ? ਹਰੀ ਦਾ ਜਸ ਗਾਇਆਂ। ਜਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। ਇਹ ਬੜੀ ਕਮਾਲ ਦੀ ਗੱਲ ਹੈ। ਗੁਰੂ ਸਾਹਿਬ ਕਹਿੰਦੇ ਜਿਸ ਦੀ ਕਿਰਪਾ ਦੇ ਨਾਲ ਤੇਰੇ ਸਾਰੇ ਔਗਣ, ਤੇਰੇ ਸਾਰੇ ਐਬ ਜਿਸ ਪਰਮਾਤਮਾ ਨੇ ਢੱਕੇ ਨੇ ਨਾ, ਐ ਮਨ ਉਹਦੀ ਸ਼ਰਨ ਪੈ ਜਾ ਜਾ ਕੇ। ਜੇ ਤੇਰੇ ਐਬ ਦੁਨੀਆ ਵਿੱਚ ਜ਼ਾਹਰ ਹੋ ਜਾਣ ਨਾ, ਤੇਰਾ ਕੋਈ ਰਿਸ਼ਤਾ ਨਹੀਂ ਨਿਭ ਸਕਦਾ। ਆਦਮੀ ਔਰ ਔਰਤ ਇਕੱਠੇ ਸੁੱਤੇ ਹਨ, ਹਸਬੈਂਡ ਵਾਈਫ। ਹਸਬੈਂਡ ਨੂੰ ਇਹ ਨਹੀਂ ਪਤਾ ਔਰਤ ਮੇਰੇ ਬਾਰੇ ਕੀ ਸੋਚ ਰਹੀ ਹੈ, ਮੇਰੀ ਔਰਤ, ਪਰ ਪਤਾ ਨਹੀਂ ਕੀ ਸੋਚ ਰਹੀ ਹੈ। ਤੇ ਔਰਤ ਨੂੰ ਇਹ ਨਹੀਂ ਪਤਾ ਮੇਰਾ ਹਸਬੈਂਡ ਮੇਰੇ ਬਾਰੇ ਕੀ ਸੋਚ ਰਿਹਾ। ਇੱਕ ਓਹਲਾ ਹੈ ਔਰ ਚੰਗਾ ਹੈ, ਰਿਸ਼ਤੇ ਨਿਭ ਰਹੇ ਹਨ। ਜੇ ਕਿਤੇ ਅਯਾਂ ਹੋ ਜਾਏ, ਇਹ ਕਿਤੇ ਓਪਨ ਹੋ ਜਾਵੇ, ਵੀ ਪਤਾ ਲੱਗਣਾ ਸ਼ੁਰੂ ਹੋ ਜਾਏ ਕੀ ਸੋਚ ਰਿਹਾ ਹੈ, ਕੋਈ ਰਿਸ਼ਤਾ ਨਹੀਂ ਨਿਭ ਸਕਦਾ। ਇਹ ਪਰਦੇ ਨਾਲ ਢਕਿਆ ਹੋਇਆ ਗੁਰੂ ਨੇ। ਜਿਵੇਂ ਕੋਈ ਥੱਲੇ ਮਾੜੀ ਚੀਜ਼ ਪਈ ਹੋਵੇ, ਉੱਤੇ ਢੱਕ ਦਿੰਦੇ ਹਨ। ਹੁਣ ਸਾਡੀ ਗੌਰਮੈਂਟ ਕਰਦੀ ਹੈ ਨਾ, ਜਦੋਂ ਕੋਈ ਬਾਹਰੋਂ ਕਿਸੇ ਬੁਲਾਏਗੀ ਗੋਰੇ ਨੂੰ, ਪ੍ਰੈਜ਼ੀਡੈਂਟ ਨੂੰ, ਤੇ ਉਹ ਦੱਸੇਗੀ ਵੀ ਗਰੀਬੀ ਨਹੀਂ ਹੈਗੀ ਇੱਥੇ, ਸਭ ਕੁਝ ਵਧੀਆ ਹੈ। ਗਰੀਬਾਂ ਦੇ ਝੌਂਪੜੀਆਂ ਪਿੱਛੇ ਢੱਕ ਕੇ ਵੱਡੇ ਵੱਡੇ ਟੈਂਟ ਲਾ ਦੇਗੀ, ਸਭ ਠੀਕ ਹੈ, ਢੱਕ ਲਿਆ, ਪਿੱਛੇ ਤੇ ਗੰਦ ਹੈ ਲੇਕਿਨ ਢੱਕਿਆ ਗਿਆ, ਅਗਲਾ ਸਮਝੇ ਵਾਕਈ ਠੀਕ ਹੈ ਸਾਰਾ ਕੁਝ। ਤੋ ਐਵੇਂ ਹੀ ਪ੍ਰਭੂ ਨੇ ਤੈਨੂੰ ਸੋਹਣੀ ਚਮੜੀ ਦੇ ਕੇ, ਨੈਣ ਨਕਸ਼ ਦੇ ਕੇ, ਤੇਰੇ ਅੰਦਰਲੀ ਹੱਡੀਆਂ, ਮਿੱਝ, ਗੰਦ ਇਹ ਢੱਕ ਲਿਆ ਹੈ। ਹੁਣ ਦੇਖੋ ਕਿੰਨਾ ਵਧੀਆ ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ ਸਰੀਰ ਦੇ ਛਿਦਰ ਜਿੰਨੇ ਹਨ ਗੰਦ ਨਿਕਲਦਾ ਉਹਨਾਂ ਚੋਂ। ਕੋਈ ਸੋਹਣੀ ਔਰਤ, ਕੋਈ ਸੋਹਣਾ ਬੰਦਾ, ਕੋਈ ਵੀ ਇਨਸਾਨ ਸੋਹਣਾ ਤਿਆਰ ਹੋ ਕੇ ਵਧੀਆ ਤਿਆਰ ਹੋਵੇ, ਉਹਦੇ ਨੱਕ ਦੇ ਅੰਦਰਲਾ ਸਮਾਨ ਨਿਕਲ ਕੇ ਬਾਹਰ ਥੋੜ੍ਹਾ ਜਿਹਾ ਲੱਗਿਆ ਹੋਵੇ, ਉੱਥੇ ਸਾਰੀ ਸੁਹੱਪਣ ਖਤਮ ਹੋ ਜਾਏਗਾ। ਪੈਸਾ ਬਹੁਤ ਲਾਇਆ ਚਿਹਰੇ ਤੇ, ਸਜਾ ਲਿਆ ਬੜਾ ਕੁਝ, ਪਰ ਉਹ ਅੰਦਰਲਾ ਆਪਣਾ ਹੀ ਗੰਦ ਜਰਾ ਚਿਹਰੇ ਤੇ ਲੱਗ ਜਾਵੇ, ਉਹ ਭੈੜਾ ਲੱਗਣਾ ਸ਼ੁਰੂ ਹੋ ਜਾਂਦਾ, ਕੋਈ ਨੇੜੇ ਨਹੀਂ ਲੱਗਦਾ। ਮੂੰਹ ਚੋਂ ਬੋ ਆਉਂਦੀ ਹੋਵੇ, ਕੋਈ ਨੇੜੇ ਨਹੀਂ ਲੱਗਦਾ। ਸੁਖਮਨੀ ਸਾਹਿਬ 'ਚ ਹੈਗਾ ਨਾ, ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਂ ਕੈ ਦੁਰਗੰਧ, ਬਿਨ ਸਿਮਰਨ ਦਿਨ ਰੈਣ ਬਿਰਥਾ ਜਾਏ, ਕਿਵੇਂ ਮੇਘ ਬਿਨਾ ਜੋ ਖੇਤੀ ਜਾਏ। ਬਿਨਾ ਸਿਮਰਨ ਤੋਂ ਦਿਨ ਤੇ ਰਾਤ ਬਿਰਥਾ ਜਾ ਰਹੇ ਹਨ। ਕਿਵੇਂ? ਜਿਵੇਂ ਫਸਲ ਤਿਆਰ ਖੜੀ ਹੈ, ਮੀਂਹ ਨਹੀਂ ਪੈ ਰਿਹਾ, ਸੁੱਕ ਕੇ ਸੁਆਹ ਹੋ ਜਾਏਗੀ, ਸੜ ਜਾਏਗੀ।
ਮੇਘ ਬਿਨਾ ਜਿਉ ਖੇਤੀ ਜਾਏ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਗੋਬਿੰਦ ਦੇ ਭਜਨ ਤੋਂ ਬਿਨਾ ਸਾਰੇ ਕੰਮ ਵਿਅਰਥ ਹਨ। ਅਗਲ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਸਾਰੇ ਕੰਮ ਵਿਅਰਥ ਹਨ। ਕਿਵੇਂ? ਜਿਉ ਕਿਰਪਨ ਕੇ ਨਿਰਾਰਥ ਦਾਮ। ਕਿਰਪਨ ਹੁੰਦਾ ਕੰਜੂਸ। ਜਿਵੇਂ ਕੰਜੂਸ ਬੰਦਾ ਸਾਰੀ ਉਮਰ ਧਨ ਇਕੱਠਾ ਕਰਦਾ ਹੈ, ਆਪ ਤੇ ਖਰਚਦਾ ਨਹੀਂ, ਕੰਜੂਸ ਹੈ, ਦੂਜੇ ਨੂੰ ਵੀ ਨਹੀਂ ਖਰਚਣ ਦਿੰਦਾ। ਸਾਰੀ ਉਮਰ ਜੋੜ ਜੋੜ ਕੇ ਮਰ ਜਾਏਗਾ ਤੇ ਪਿੱਛੋਂ ਫਿਰ ਬਾਅਦ ਵਿੱਚ ਐਸ਼ ਕਰਦੇ ਹਨ ਬੱਚੇ। ਜੋੜਿਆ ਸਾਰਾ ਆਪ, ਪਰ ਉਹਦਾ ਫਾਇਦਾ ਨਹੀਂ ਲਿਆ। ਪਾਤਸ਼ਾਹ ਕਹਿੰਦੇ ਐਵੇਂ ਤੇਰੇ ਸਵਾਸ ਅਜਾਈਂ ਜਾ ਰਹੇ ਹਨ, ਸਰੀਰ ਤੈਨੂੰ ਮਿਲ ਗਿਆ ਹੈ, ਧਨ ਤੇਰੇ ਕੋਲ ਹੈ, ਪਰ ਤੂੰ ਉਸ ਦਾ ਫਾਇਦਾ ਨਹੀਂ ਲੈ ਰਿਹਾ। ਜਿਉ ਕਿਰਪਨ ਕੇ ਨਿਰਾਰਥ ਦਾਮ, ਧਨ ਧਨ ਤੇ ਜਨ। ਗੁਰੂ ਸਾਹਿਬ ਕਹਿੰਦੇ ਉਹ ਧੰਨ ਹਨ। ਜੈ ਘਟ ਬਸਿਓ ਹਰ ਨਾਉ, ਜਿਨ੍ਹਾਂ ਦੇ ਘਟ ਵਿੱਚ, ਜਿਨ੍ਹਾਂ ਦੇ ਸਰੀਰ ਵਿੱਚ, ਜਿਨ੍ਹਾਂ ਦੇ ਹਿਰਦੇ ਵਿੱਚ ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਗਟ ਕਰ ਲਿਆ ਹੈ, ਉਹ ਧੰਨ ਹਨ। ਨਾਨਕ ਤਾਂ ਕੇ ਬਲ ਬਲ ਜਾਉ। ਨਾਨਕ ਜੀ ਕਹਿੰਦੇ ਮੈਂ ਬਲ ਬਲ ਜਾਂਦਾ ਹਾਂ। ਤੇ ਜੈ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਜੈ ਪ੍ਰਸਾਦ ਤੇਰਾ ਓਹਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਮਨ ਸੁਖ ਪਾਵੈ ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ। ਮਨ ਸੁਖ ਪਾਵੈ, ਮਨ ਸੁਖ ਪਾਵੈ ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ, ਹਰ ਹਰ ਜਸ ਕਹਿਤ।